ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਸੰਗਤ ਜੀ, ਜ਼ਰੂਰੀ ਨਹੀਂ ਕਿ ਇਨਸਾਨ ਦੀ ਜ਼ਿੰਦਗੀ ਵਿੱਚ ਸਦਾ ਹੀ ਸੁੱਖ ਹੋਵੇ, ਸਦਾ ਹੀ ਖੁਸ਼ੀਆਂ ਖੇੜੇ ਹੋਣ। ਕਦੇ-ਕਦੇ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕੁਝ ਦੁੱਖ, ਕੁਝ ਉਦਾਸੀ ਵੀ ਆਉਂਦੀ ਹੈ, ਕਿਉਂਕਿ ਦੁੱਖ ਅਤੇ ਉਦਾਸੀ ਇੱਕੋ ਹੀ ਸਿੱਕੇ ਦੇ ਦੋ ਪਹਿਲੂ ਨੇ। ਇਹ ਜ਼ਿੰਦਗੀ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਹਨ। ਪਰ ਕਈ ਵਾਰ ਕੀ ਹੁੰਦਾ ਕਿ ਕਈਆਂ ਦੀ ਜ਼ਿੰਦਗੀ ਦੇ ਵਿੱਚ ਜਦੋਂ ਕੋਈ ਦੁੱਖ ਦੀ ਘੜੀ ਆਉਂਦੀ ਹੈ, ਮੁਸ਼ਕਲ ਦੀ ਘੜੀ ਆਉਂਦੀ ਹੈ, ਤਾਂ ਉਹ ਬਹੁਤ ਛੇਤੀ ਘਬਰਾ ਜਾਂਦੇ ਹਨ। ਉਹ ਫਿਰ ਥਾਂ ਥਾਂ ਤੇ ਜਾ ਕੇ ਪੁੱਛਦੇ ਹੈ ਕਿ ਸਾਡੀ ਜ਼ਿੰਦਗੀ ਦਾ ਇਹ ਮਾੜਾ ਸਮਾਂ ਕਦੋਂ ਖਤਮ ਹੋਵੇਗਾ, ਭਾਵ ਕਿ ਸਾਡੀ ਜ਼ਿੰਦਗੀ ਦੀਆਂ ਇਹ ਮੁਸ਼ਕਲਾਂ, ਪਰੇਸ਼ਾਨੀਆਂ, ਚਿੰਤਾਵਾਂ ਕਦੋਂ ਖਤਮ ਹੋਣਗੀਆਂ, ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਕਦੋਂ ਆਵੇਗਾ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਸੁੱਖ ਆਉਣ ਤੋਂ ਪਹਿਲਾਂ ਦੇ ਸੰਕੇਤ ਬਾਰੇ ਗੱਲ ਕਰਾਂਗੇ। ਕੁਝ ਲੋਕ ਜ਼ਿੰਦਗੀ ਦੇ ਵਿੱਚ ਆਈਆਂ ਹੋਈਆਂ ਮੁਸ਼ਕਲਾਂ, ਪਰੇਸ਼ਾਨੀਆਂ, ਚਿੰਤਾਵਾਂ ਨੂੰ ਮਾੜਾ ਸਮਾਂ ਕਹਿੰਦੇ ਹਨ ਵੀ ਸਾਡੀ ਜ਼ਿੰਦਗੀ ਵਿੱਚ ਮਾੜਾ ਸਮਾਂ ਚੱਲ ਰਿਹਾ ਹੈ, ਸਾਡੀ ਜ਼ਿੰਦਗੀ ਦੇ ਵਿੱਚ ਹੁਣ ਚੰਗਾ ਸਮਾਂ ਕਦੋਂ ਆਵੇਗਾ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚੰਗੇ ਸਮੇਂ ਦੇ ਸੰਕੇਤ ਬਾਰੇ ਗੱਲ ਕਰਾਂਗੇ ਕਿ ਜਦੋਂ ਸਾਡੇ ਉੱਤੇ ਚੰਗਾ ਸਮਾਂ ਆਉਣ ਵਾਲਾ ਹੋਵੇ ਤਾਂ ਸਾਨੂੰ ਕਿੰਜ ਪਤਾ ਲੱਗੇਗਾ। ਕਿਉਂਕਿ ਸੰਗਤ ਜੀ, ਇਨਸਾਨ ਦੀ ਜ਼ਿੰਦਗੀ ਵਿੱਚ ਕੁਝ ਐਸੀਆਂ ਘਟਨਾਵਾਂ ਹੁੰਦੀਆਂ ਨੇ, ਸਾਡੇ ਅੰਦਰ ਕੁਝ ਐਸੇ ਬਦਲਾਵ ਆਉਂਦੇ ਨੇ ਜਿਨ੍ਹਾਂ ਤੋਂ ਆਪਾਂ ਆਸਾਨੀ ਦੇ ਨਾਲ ਅੰਦਾਜ਼ਾ ਲਗਾ ਸਕਦੇ ਹਾਂ ਕਿ ਹੁਣ ਸਾਡੇ ਤੇ ਕਿਹੋ ਜਿਹਾ ਸਮਾਂ ਆਉਣ ਵਾਲਾ ਹੈ। ਅੱਜ ਦੀ ਵੀਡੀਓ ਦੇ ਵਿੱਚ ਜੋ ਸੰਕੇਤ, ਜੋ ਨਿਸ਼ਾਨੀਆਂ ਆਪਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਇਹਨਾਂ ਤੋਂ ਵੀ ਆਸਾਨੀ ਦੇ ਨਾਲ ਅੰਦਾਜ਼ਾ ਲੱਗ ਜਾਂਦਾ ਵੀ ਹੁਣ ਸਾਡੇ ਦਿਨ ਬਦਲਣ ਵਾਲੇ ਹਨ, ਸਾਡੇ ਉੱਤੇ ਵਾਹਿਗੁਰੂ ਜੀ ਦੀ ਕਿਰਪਾ ਹੋ ਰਹੀ ਹੈ, ਸਾਡੇ ਉੱਤੇ ਚੰਗਾ ਸਮਾਂ ਆਉਣ ਵਾਲਾ ਹੈ। ਤਾਂ ਫਿਰ ਇਹ ਸੰਕੇਤ, ਇਹ ਨਿਸ਼ਾਨੀਆਂ ਕਿਹੜੀਆਂ ਨੇ, ਉਹਨਾਂ ਬਾਰੇ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਫਿਰ ਤੁਸੀਂ ਇਸ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ ਜੀ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਤੇ ਕਮੈਂਟ ਬਾਕਸ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣੀ ਜੀ। ਤੇ ਰਸਨਾ ਦੇ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਰਸਨਾ ਨੂੰ ਵੀ ਪਵਿੱਤਰ ਕਰਨਾ ਜੀ।
ਤਾਂ ਫਿਰ ਆਓ ਅੱਜ ਦੀ ਇਹ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਪਹਿਲਾਂ ਗੱਲ ਕਰਦੇ ਹਾਂ ਆਪਾਂ ਪਹਿਲੇ ਸੰਕੇਤ ਦੀ। ਤਾਂ ਮਹਾਂਪੁਰਖ ਜੀ ਕਹਿੰਦੇ ਹਨ ਕਿ ਜਦੋਂ ਵੀ ਤੁਹਾਡੀ ਅੱਖ ਆਪਣੇ ਆਪ ਹੀ ਅੱਧੀ ਰਾਤ ਨੂੰ ਖੁੱਲ੍ਹ ਜਾਵੇ, ਭਾਵ ਕਿ ਅੱਧੀ ਰਾਤ ਤੋਂ ਬਾਅਦ ਤੁਹਾਨੂੰ ਆਪਣੇ ਆਪ ਜਾਗ ਆਉਣੀ ਸ਼ੁਰੂ ਹੋ ਜਾਵੇ, ਤਾਂ ਇਹ ਤੁਹਾਡੇ ਚੰਗੇ ਸਮੇਂ ਦੀ ਨਿਸ਼ਾਨੀ ਹੈ, ਕਿਉਂਕਿ ਇਹ ਵੇਲਾ ਬਹੁਤ ਪਾਵਰਫੁਲ ਵੇਲਾ ਹੈ। ਇਹ ਵੇਲਾ ਪਰਮਪਿਤਾ ਪਰਮਾਤਮਾ ਜੀ ਦਾ ਵੇਲਾ ਹੈ, ਉਹਨਾਂ ਨੂੰ ਯਾਦ ਕਰਨ ਦਾ ਵੇਲਾ ਹੈ ਅਤੇ ਇਹ ਵੇਲਾ ਬਹੁਤ ਹੀ ਵੱਡੇ ਭਾਗਾਂ ਦੇ ਨਾਲ ਮਿਲਦਾ ਹੈ। ਕਹਿੰਦੇ ਜਦੋਂ ਪਰਮਪਿਤਾ ਪਰਮਾਤਮਾ ਜੀ ਕਿਸੇ ਇਨਸਾਨ ਤੇ ਬਹੁਤ ਜ਼ਿਆਦਾ ਖੁਸ਼ ਹੁੰਦੇ ਹਨ, ਉਹਨੂੰ ਕੁਝ ਦੇਣਾ ਚਾਹੁੰਦੇ ਹਨ, ਤਾਂ ਸਭ ਤੋਂ ਪਹਿਲਾਂ ਉਹਨੂੰ ਇਹ ਵੇਲਾ ਦਿੰਦੇ ਹਨ, ਭਾਵ ਕਿ ਇਸ ਵੇਲੇ ਦਾ ਜਾਗਣਾ ਮਿਲ ਜਾਂਦਾ ਹੈ। ਵੈਸੇ ਹਰ ਇੱਕ ਇਨਸਾਨ ਦੇ ਵੱਸ ਦੀ ਗੱਲ ਨਹੀਂ ਹੈ ਇਸ ਵੇਲੇ ਦੇ ਵਿੱਚ ਉੱਠ ਪਾਉਣਾ। ਉਹੀ ਉੱਠਦੇ ਹਨ ਜਿਨ੍ਹਾਂ ਨੂੰ ਪਰਮ ਪਿਤਾ ਪਰਮਾਤਮਾ ਜੀ ਆਪ ਉਠਾਉਂਦੇ ਹਨ। ਭਾਵ ਕਿ ਕਮਾਈ ਵਾਲੇ ਮਹਾਂਪੁਰਖ ਜੀ ਕਹਿੰਦੇ ਹਨ ਕਿ ਅੰਮ੍ਰਿਤ ਵੇਲੇ ਦਾ ਜਾਗਣਾ ਪਰਮ ਪਿਤਾ ਪਰਮਾਤਮਾ ਜੀ ਦੀ ਖੁਸ਼ੀ ਦੇ ਨਾਲ, ਉਹਨਾਂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਤੇ ਜੇਕਰ ਇਸ ਵੇਲੇ ਦੇ ਵਿੱਚ ਤੁਹਾਨੂੰ ਜਾਗ ਆ ਜਾਂਦੀ ਹੈ ਤਾਂ ਤੁਸੀਂ ਬਹੁਤ ਚੰਗੇ ਕਰਮਾਂ ਵਾਲੇ ਹੋ, ਤੁਹਾਡੇ ਕਰਮ ਹੋਰ ਚੰਗੇ ਬਣਨ ਵਾਲੇ ਹਨ। ਅੱਧੀ ਰਾਤ ਤੋਂ ਭਾਵ ਹੈ ਵੀ ਜਿਵੇਂ ਆਪਾਂ ਨੂੰ 2 ਵਜੇ ਤੋਂ ਬਾਅਦ ਜਾਗ ਆ ਜਾਵੇ, ਕੁਝ ਲੋਕ ਅਲਾਰਮ ਦੀ ਸਹਾਇਤਾ ਦੇ ਨਾਲ ਉੱਠਦੇ ਹਨ। ਜੇ ਉਹ ਵੀ ਉੱਠ ਪੈਂਦੇ ਹਨ ਤਾਂ ਉਹਨਾਂ ਉੱਤੇ ਵੀ ਵਾਹਿਗੁਰੂ ਜੀ ਦੀ ਕਿਰਪਾ ਹੈ ਉਹਨਾਂ ਤੇ, ਕਿਉਂਕਿ ਕਈਆਂ ਤੋਂ ਤਾਂ ਅਲਾਰਮ ਦੀ ਸਹਾਇਤਾ ਨਾਲ ਵੀ ਨਹੀਂ ਉੱਠਿਆ ਜਾਂਦਾ। ਉਹਨਾਂ ਦੇ ਕੋਲ ਭਾਵੇਂ ਅੰਮ੍ਰਿਤ ਵੇਲੇ ਦੇ ਵਿੱਚ ਢੋਲ ਧਮੱਕੇ ਵੱਜਦੇ ਹੋਣ ਤਾਂ ਵੀ ਉਹ ਨਹੀਂ ਉੱਠ ਪਾਉਂਦੇ, ਕਿਉਂਕਿ ਇਹ ਵੇਲਾ ਮਿਲਦਾ ਹੀ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਹੈ। ਤਾਂ ਜੇ ਇਸ ਵੇਲੇ ਦੇ ਵਿੱਚ ਤੁਹਾਨੂੰ ਜਾਗ ਆ ਰਹੀ ਹੈ ਤਾਂ ਤੁਸੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਦੀ ਤੁਹਾਡੇ ਉੱਤੇ ਕਿਰਪਾ ਹੋ ਰਹੀ ਹੈ ਅਤੇ ਇਹ ਕਿਰਪਾ ਹੋਰ ਵਧੇਗੀ, ਕਿਉਂਕਿ ਜਿਵੇਂ ਜਿਵੇਂ ਇਸ ਵੇਲੇ ਵਿੱਚ ਉੱਠ ਕੇ ਆਪਾਂ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹਾਂ, ਉਹਨਾਂ ਦਾ ਨਾਮ ਜਪਦੇ ਹਾਂ, ਸਾਡੇ ਕਰਮ ਨਿਰਮਲ ਹੁੰਦੇ ਹਨ, ਸਾਡੇ ਮਾੜੇ ਕਰਮ ਕੱਟੇ ਜਾਂਦੇ ਹਨ, ਚੰਗੇ ਕਰਮ ਬਣਦੇ ਹਨ। ਸੋ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਾਮ ਸਾਡੇ ਭਾਗ, ਸਾਡੀ ਕਿਸਮਤ ਨੂੰ ਚਮਕਾ ਦਿੰਦਾ ਹੈ। ਤਾਂ ਇਹ ਵੇਲਾ ਪਰਮਾਤਮਾ ਵੱਲੋਂ ਪਹਿਲਾ ਸੰਕੇਤ ਹੈ ਵੀ ਸਾਡੇ ਦਿਨ ਬਦਲਣ ਵਾਲੇ ਹਨ, ਕਿਉਂਕਿ ਜਦੋਂ ਵਾਹਿਗੁਰੂ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ ਤਾਂ ਫਿਰ ਸਾਡੀ ਜ਼ਿੰਦਗੀ ਦੇ ਵਿੱਚ ਜਿੰਨਾ ਮਰਜ਼ੀ ਮਾੜਾ ਸਮਾਂ ਹੋਵੇ, ਉਹ ਚੰਗੇ ਦੇ ਵਿੱਚ ਜ਼ਰੂਰ ਬਦਲੇਗਾ। ਹੁਣ ਕਈਆਂ ਦੇ ਮਨ ਦੇ ਵਿੱਚ ਇਹ ਖਿਆਲ ਆਉਂਦਾ ਵੀ ਕਈਆਂ ਨੂੰ ਤਾਂ ਪਰੇਸ਼ਾਨੀਆਂ, ਚਿੰਤਾਵਾਂ ਕਰਕੇ ਜਾਂ ਕਈਆਂ ਨੂੰ ਸਰੀਰਕ ਕਸ਼ਟ ਕਰਕੇ ਵੀ ਅੱਧੀ ਰਾਤ ਨੂੰ ਜਾਗ ਆ ਜਾਂਦੀ, ਉਹਨਾਂ ਨੂੰ ਸਹੀ ਨੀਂਦ ਨਹੀਂ ਆਉਂਦੀ। ਤਾਂ ਇੱਥੇ ਵੀ ਮਹਾਂਪੁਰਖ ਜੀ ਕਹਿੰਦੇ ਵੀ ਭਾਈ ਤੁਹਾਨੂੰ ਭਾਵੇਂ ਕਿਸੇ ਵੀ ਕਾਰਨ ਕਰਕੇ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆਉਂਦੀ ਹੈ ਨਾ, ਜੇ ਤੁਸੀਂ ਇਹ ਵੇਲਾ ਸੰਭਾਲ ਲਿਆ ਤਾਂ ਤੁਹਾਡੇ ਕਰਮ ਬਦਲਣੇ ਲਾਜ਼ਮੀ ਹੈ, ਤੁਹਾਡੀ ਕਿਸਮਤ, ਤੁਹਾਡੇ ਭਾਗ ਲੇਖ ਬਦਲ ਜਾਣਗੇ, ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੋਵੇਗੀ। ਇਸ ਕਰਕੇ ਇਹ ਵੇਲੇ ਨੂੰ ਸੰਭਾਲਣਾ ਹੈ। ਇਸ ਵੇਲੇ ਦਾ ਇੱਕ ਇੱਕ ਪਲ, ਇੱਕ ਇੱਕ ਛਿਨ ਬਹੁਤ ਕੀਮਤੀ ਹੈ। ਇਸ ਵੇਲੇ ਦੇ ਵਿੱਚ ਕਹਿੰਦੇ ਆਪਾਂ ਉੱਠ ਕੇ ਇੱਕ ਵਾਰ ਵੀ ਵਾਹਿਗੁਰੂ ਜੀ ਕਹਿੰਦੇ ਆ ਨਾ, ਇੱਕ ਵਾਰ ਵਾਹਿਗੁਰੂ ਜੀ ਕਹਿਣ ਦੇ ਨਾਲ, ਇੱਕ ਵਾਰ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਹੀ ਸਾਡੇ ਪਤਾ ਨਹੀਂ ਕਿੰਨੇ ਦੁੱਖ, ਰੋਗ, ਕਸ਼ਟ ਕੱਟੇ ਜਾਂਦੇ ਹਨ। ਤਾਂ ਇਸ ਕਰਕੇ ਇਹ ਵੇਲਾ ਵਾਹਿਗੁਰੂ ਜੀ ਤੋਂ ਮੰਗਣਾ ਹੈ। ਜੇ ਇਹ ਵੇਲਾ ਮਿਲ ਗਿਆ ਤਾਂ ਮਾਲਕ ਦਾ ਕੋਟਾਨ ਕੋਟ ਸ਼ੁਕਰਾਨਾ ਕਰਨਾ ਹੈ ਅਤੇ ਇਹ ਵੇਲੇ ਨੂੰ ਸੰਭਾਲਣਾ ਹੈ। ਬਾਕੀ ਜੇ ਆਪਾਂ ਦੂਜੇ ਪੱਖ ਤੋਂ ਦੇਖੀਏ, ਜਦੋਂ ਆਪਾਂ ਸਵੇਰੇ ਸਵੇਰੇ ਜਲਦੀ ਉੱਠਦੇ ਹਾਂ ਨਾ, ਸਵੇਰੇ ਜਲਦੀ ਉੱਠਣ ਕਰਕੇ ਸਾਡਾ ਸਰੀਰ ਵੀ ਤੰਦਰੁਸਤ ਰਹਿੰਦਾ ਹੈ ਅਤੇ ਅਸੀਂ ਆਪਣੇ ਸਾਰੇ ਹੀ ਕੰਮਾਂ ਕਾਰਾਂ ਨੂੰ ਸਹੀ ਸਮੇਂ 'ਤੇ ਸਹੀ ਤਰੀਕੇ ਦੇ ਨਾਲ ਕਰ ਪਾਉਂਦੇ ਹਾਂ। ਪਰ ਦੂਜੇ ਪਾਸੇ ਲੇਟ ਉੱਠਣ ਵਾਲੇ ਮਨੁੱਖ ਉਹ ਲੇਟ ਉੱਠਣ ਕਰਕੇ ਹਰ ਇੱਕ ਕੰਮ ਨੂੰ ਦੇਰੀ ਦੇ ਨਾਲ ਕਰਦੇ ਹਨ। ਫਿਰ ਜਦੋਂ ਕੰਮਾਂ ਦੇ ਵਿੱਚ ਦੇਰੀ ਹੁੰਦੀ ਹੈ ਤਾਂ ਫਿਰ ਉਹਨਾਂ ਦੇ ਮਨ ਦਾ ਕਾਹਲਾਪਨ, ਗੁੱਸਾ ਵੱਧਦਾ ਹੈ। ਫਿਰ ਉਹ ਆਪਣੇ ਇਹ ਗੁੱਸੇ ਨੂੰ ਦੂਜਿਆਂ ਦੇ ਉੱਤੇ ਗੁੱਸਾ ਕਰਕੇ ਕੱਢਦੇ ਹਨ ਅਤੇ ਫਿਰ ਉਹਨਾਂ ਦੇ ਸਾਰੇ ਕੰਮ ਹੀ ਹੋਰ ਜ਼ਿਆਦਾ ਖਰਾਬ ਹੋ ਜਾਂਦੇ ਹਨ, ਕਿਉਂਕਿ ਜਿੱਥੇ ਕਾਹਲਾਪਣ ਆ ਜਾਂਦਾ ਉੱਥੇ ਗੁੱਸਾ ਹੈ, ਉੱਥੇ ਕਦੇ ਵੀ ਕੋਈ ਵੀ ਕੰਮ ਸਹੀ ਤਰੀਕੇ ਦੇ ਨਾਲ ਨਹੀਂ ਹੁੰਦਾ। ਹਰ ਇੱਕ ਕੰਮ ਦੇ ਵਿੱਚ ਗੜਬੜ ਹੁੰਦੀ ਹੈ। ਪਰ ਜਿਸ ਕੰਮ ਨੂੰ ਆਪਾਂ ਬੜੇ ਹੀ ਸ਼ਾਂਤ ਮਨ ਦੇ ਨਾਲ ਕਰਦੇ ਹਾਂ, ਚਾਅ ਦੇ ਨਾਲ ਕਰਦੇ ਹਾਂ, ਜਿਸ ਵੀ ਕੰਮ ਨੂੰ ਆਪਾਂ ਪੂਰਾ ਸਮਾਂ ਦਿੰਦੇ ਹਾਂ, ਤਾਂ ਉਸ ਕੰਮ ਦੇ ਵਿੱਚ ਸਫਲਤਾ ਮਿਲਣੀ ਲਾਜ਼ਮੀ ਹੋ ਜਾਂਦੀ ਹੈ। ਤੇ ਜਦੋਂ ਆਪਾਂ ਸਵੇਰੇ ਸਵੇਰੇ ਉੱਠਦੇ ਹਾਂ ਤਾਂ ਸਾਡੇ ਕੋਲ ਲੇਟ ਉੱਠਣ ਵਾਲਿਆਂ ਦੇ ਮੁਕਾਬਲੇ ਬਹੁਤ ਸਾਰਾ ਸਮਾਂ ਹੁੰਦਾ ਹੈ। ਅਸੀਂ ਉਸ ਸਮੇਂ ਨੂੰ ਸਹੀ ਤਰੀਕੇ ਦੇ ਨਾਲ ਵਰਤ ਕੇ ਆਪਣੀ ਜ਼ਿੰਦਗੀ ਨੂੰ ਸਵਾਰ ਸਕਦੇ ਹਾਂ। ਸਵੇਰੇ ਜਲਦੀ ਉੱਠਣ ਵਾਲੇ ਪਰਮਾਤਮਾ ਦਾ ਨਾਮ ਵੀ ਜਪ ਲੈਂਦੇ ਹਨ, ਆਪਣੇ ਸਰੀਰ ਦੇ ਲਈ ਵੀ ਸਮਾਂ ਕੱਢ ਲੈਂਦੇ ਹਨ, ਆਪਣੇ ਕੰਮਾਂ ਕਾਰਾਂ ਨੂੰ ਵੀ ਸਹੀ ਤਰੀਕੇ ਦੇ ਨਾਲ ਕਰ ਲੈਂਦੇ ਹਨ। ਇਸ ਕਰਕੇ ਤੰਦਰੁਸਤੀ, ਤਰੱਕੀ ਉਹਨਾਂ ਦੇ ਕਦਮ ਚੁੰਮਦੀ ਹੈ। ਤਾਂ ਪਹਿਲਾ ਸੰਕੇਤ ਹੈ ਅੰਮ੍ਰਿਤ ਵੇਲੇ ਦਾ ਉੱਠਣਾ। ਦੂਸਰਾ, ਅੰਮ੍ਰਿਤ ਵੇਲੇ ਉੱਠ ਕੇ ਉਹ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਣਾ।
ਅਤੇ ਤੀਸਰਾ, ਜਦੋਂ ਇਨਸਾਨ ਦਾ ਮਨ ਖੁਸ਼-ਖੁਸ਼ ਰਹਿਣ ਲੱਗੇ, ਇਹ ਵੀ ਚੰਗੇ ਸਮੇਂ ਦੀ ਨਿਸ਼ਾਨੀ ਹੈ। ਸੰਗਤ ਜੀ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਵੀ ਜਿਸ ਇਨਸਾਨ ਦੇ ਮਨ ਦੇ ਵਿੱਚ ਕਾਹਲਾਪਨ ਹੋਵੇ, ਗੁੱਸਾ ਹੋਵੇ, ਉਸ ਦੇ ਹਰ ਇੱਕ ਕੰਮ ਦੇ ਵਿੱਚ ਹੀ ਕੋਈ ਨਾ ਕੋਈ ਗੜਬੜ ਹੋ ਜਾਂਦੀ ਹੈ, ਉਹਦੇ ਕੰਮ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਹਨ। ਪਰ ਜਦੋਂ ਆਪਾਂ ਸ਼ਾਂਤ ਮਨ ਦੇ ਨਾਲ ਕੰਮ ਕਰਦੇ ਹਾਂ, ਖੁਸ਼ੀ-ਖੁਸ਼ੀ ਕਿਸੇ ਕੰਮ ਨੂੰ ਕਰਦੇ ਹਾਂ, ਤਾਂ ਫਿਰ ਉਹ ਸਾਰੇ ਹੀ ਕੰਮ ਵਧੀਆ ਤਰੀਕੇ ਨਾਲ ਹੁੰਦੇ ਹਨ। ਬਾਕੀ ਜਿਹੜਾ ਇਨਸਾਨ ਖੁਸ਼ ਰਹਿੰਦਾ ਹੈ, ਉਹਦੇ ਨਾਲ ਹਰ ਇੱਕ ਬੰਦਾ ਕੰਮ ਕਰਕੇ ਰਾਜ਼ੀ ਹੁੰਦਾ ਹੈ, ਉਹਦੇ ਨਾਲ ਕੰਮ ਕਰਨ ਨੂੰ ਦਿਲ ਕਰਦਾ ਹੈ, ਉਹਦੇ ਕੋਲ ਬੈਠਣ ਨੂੰ ਦਿਲ ਕਰਦਾ ਹੈ, ਉਹਦੀ ਗੱਲਬਾਤ ਸੁਣਨ ਨੂੰ ਦਿਲ ਕਰਦਾ ਹੈ। ਪਰ ਦੂਜੇ ਪਾਸੇ ਜਿਹੜਾ ਇਨਸਾਨ ਹਰ ਵੇਲੇ ਹੀ ਗੁੱਸੇ ਦੇ ਵਿੱਚ ਰਹਿੰਦਾ ਹੋਵੇ, ਜਿਹਦਾ ਸੁਭਾਅ ਚਿੜਚਿੜਾ ਹੋਵੇ, ਉਹਦੇ ਨਾਲ ਨਾ ਤਾਂ ਕੰਮ ਕਰਨ ਨੂੰ ਦਿਲ ਕਰਦਾ ਹੈ, ਨਾ ਹੀ ਉਹਦੇ ਕੋਲ ਬੈਠਣ ਨੂੰ ਦਿਲ ਕਰਦਾ ਹੈ। ਉਸ ਤੋਂ ਬਾਅਦ ਚੌਥਾ ਸੰਕੇਤ, ਜਦੋਂ ਸਾਡੇ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਤਰਸ ਦੀ, ਦਇਆ ਦੀ ਭਾਵਨਾ ਆਉਣੀ ਸ਼ੁਰੂ ਹੋ ਜਾਵੇ, ਤਾਂ ਸਮਝੋ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਤਰਸ ਦੇ ਪਾਤਰ ਬਣ ਗਏ ਹਾਂ। ਭਾਵ ਕਿ ਜਦੋਂ ਸਾਨੂੰ ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਣਾਈ ਹੋਈ ਸਾਰੀ ਸ੍ਰਿਸ਼ਟੀ ਦੇ ਉੱਤੇ ਪਿਆਰ ਆਉਣਾ ਸ਼ੁਰੂ ਹੋ ਜਾਵੇ, ਅਸੀਂ ਇਹਦੇ ਲਈ ਕੁਝ ਕਰਨਾ ਚਾਹੀਏ, ਚੰਗਾ ਸੋਚਣਾ ਸ਼ੁਰੂ ਕਰ ਦਈਏ, ਇਹਨਾਂ ਦੇ ਦੁੱਖ ਦਰਦ ਨੂੰ ਆਪਣਾ ਦੁੱਖ ਦਰਦ ਸਮਝਣਾ ਸ਼ੁਰੂ ਕਰ ਦਈਏ, ਤਾਂ ਸਮਝੋ ਅਸੀਂ ਪਰਮ ਪਿਤਾ ਪਰਮਾਤਮਾ ਜੀ ਦੇ ਤਰਸ ਦੇ ਪਾਤਰ ਬਣ ਗਏ। ਕਿਉਂਕਿ ਸੰਗਤ ਜੀ, ਜਦੋਂ ਆਪਾਂ ਕਿਸੇ ਦਾ ਵੀ ਭਲਾ ਕਰਦੇ ਹਾਂ ਨਾ, ਉਹ ਭਲਾ ਕਰਨ ਦੇ ਨਾਲ ਸਾਡੇ ਨੇਕ ਕਰਮ ਬਣਦੇ ਹਨ ਅਤੇ ਜਿਹਦਾ ਅਸੀਂ ਭਲਾ ਕਰ ਰਹੇ ਹਾਂ, ਉਹਦੇ ਮਨ 'ਚੋਂ ਸਾਡੇ ਲਈ ਬਹੁਤ ਦੁਆਵਾਂ, ਅਸੀਸਾਂ ਨਿਕਲਦੀਆਂ ਨੇ, ਜੋ ਸਾਡੇ ਲਈ ਬਹੁਤ ਕੰਮ ਕਰਦੀਆਂ ਨੇ। ਕਹਿੰਦੇ ਜਿੱਥੇ ਸਾਡੀ ਕੀਤੀ ਹੋਈ ਪੂਜਾ ਪਾਠ ਕੰਮ ਨਹੀਂ ਕਰਦੀ, ਉੱਥੇ ਕਿਸੇ ਦੇ ਦਿਲ ਦੇ ਅੰਦਰੋਂ ਨਿਕਲੀਆਂ ਦੁਆਵਾਂ, ਅਸੀਸਾਂ ਕੰਮ ਕਰ ਜਾਂਦੀਆਂ ਨੇ। ਇਸ ਕਰਕੇ ਜਦੋਂ ਆਪਾਂ ਕਿਸੇ 'ਤੇ ਵੀ ਤਰਸ ਕਰਦੇ ਹਾਂ, ਦਇਆ ਕਰਦੇ ਹਾਂ, ਕਿਸੇ ਦੀ ਮਦਦ ਕਰਦੇ ਹਾਂ, ਕਿਸੇ ਦੀ ਸੇਵਾ ਕਰਦੇ ਹਾਂ, ਇਹ ਸਾਡਾ ਨੇਕ ਕਰਮ ਬਣਨ ਦੇ ਨਾਲ ਨਾਲ ਸਾਨੂੰ ਦੁਆਵਾਂ, ਅਸੀਸਾਂ ਵੀ ਮਿਲਦੀਆਂ ਨੇ। ਉਸ ਤੋਂ ਬਾਅਦ ਪੰਜਵਾਂ ਕੰਮ ਕਹਿੰਦੇ ਜਦੋਂ ਆਪਾਂ ਬਜ਼ੁਰਗਾਂ ਦੀ, ਸਾਧੂ ਸੰਗਤਾਂ ਦੀ ਅਤੇ ਮਾਪਿਆਂ ਦੀ ਸੇਵਾ ਕਰਦੇ ਹਾਂ, ਇਹਦੇ ਨਾਲ ਵੀ ਸਾਡੇ ਉੱਤੇ ਪਰਮ ਪਿਤਾ ਪਰਮਾਤਮਾ ਜੀ ਬਹੁਤ ਜ਼ਿਆਦਾ ਖੁਸ਼ ਹੁੰਦੇ ਹਨ, ਸਾਡੇ 'ਤੇ ਬਹੁਤ ਕਿਰਪਾ ਕਰਦੇ ਹਨ, ਸਾਡੇ ਵਿਗੜੇ ਕੰਮ ਸਵਰਨੇ ਸ਼ੁਰੂ ਹੋ ਜਾਂਦੇ ਹਨ। ਇਹ ਸਾਰੀ ਗੱਲਬਾਤ ਆਪਾਂ ਇੱਕ ਕਹਾਣੀ ਦੇ ਰਾਹੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ।
ਕਹਿੰਦੇ ਹਨ ਕਿ ਇੱਕ ਵਾਰ ਦੀ ਗੱਲ ਹੈ ਕਿ ਇੱਕ ਪਿੰਡ ਦੇ ਵਿੱਚ ਇੱਕ ਗਰੀਬ ਇਨਸਾਨ ਰਹਿੰਦਾ ਸੀ। ਉਹ ਆਪਣੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਦੁਖੀ ਸੀ, ਕਿਉਂਕਿ ਉਹ ਮਿਹਨਤ ਤਾਂ ਬਹੁਤ ਕਰਦਾ ਸੀ, ਪਰ ਉਹਨੂੰ ਕੀਤੀ ਹੋਈ ਮਿਹਨਤ ਵਿੱਚ ਸਫਲਤਾ ਨਹੀਂ ਸੀ ਮਿਲਦੀ। ਉਹ ਜਿਸ ਵੀ ਕੰਮ ਨੂੰ ਹੱਥ ਪਾਉਂਦਾ, ਉਹਦੇ ਕੰਮ ਵਿਗੜ ਜਾਂਦੇ ਜਾਂ ਫਿਰ ਖਰਾਬ ਹੋ ਜਾਂਦੇ। ਇਸ ਕਰਕੇ ਉਹ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ ਰਹਿਣ ਲੱਗਿਆ। ਕਹਿੰਦੇ ਉਹ ਸਿਹਤ ਪੱਖੋਂ ਵੀ ਬਿਮਾਰ ਰਹਿਣ ਲੱਗਿਆ। ਹੁਣ ਉਹ ਕਦੇ ਆਪਣੀ ਸਿਹਤ ਕਰਕੇ ਪਰੇਸ਼ਾਨ ਰਹਿੰਦਾ, ਕਦੇ ਘਰ ਪਰਿਵਾਰ ਕਾਰੋਬਾਰ ਦੀਆਂ ਪਰੇਸ਼ਾਨੀਆਂ ਕਰਕੇ ਦੁਖੀ ਪਰੇਸ਼ਾਨ ਰਹਿੰਦਾ। ਇੱਕ ਦਿਨ ਇਸੇ ਤਰ੍ਹਾਂ ਆਪਣੇ ਘਰ ਦੇ ਦਰਵਾਜ਼ੇ ਅੱਗੇ ਦੁਖੀ ਬੈਠਾ ਸੀ, ਕੁਝ ਸੋਚ ਰਿਹਾ ਸੀ ਤੇ ਕਹਿੰਦੇ ਇੱਕ ਚਿੜੀਆਂ ਦਾ ਝੁੰਡ ਉਹਦੇ ਕੋਲ ਆਇਆ। ਇਹਨੇ ਗੁੱਸੇ ਦੇ ਨਾਲ ਉਹ ਚਿੜੀਆਂ ਨੂੰ ਉਡਾ ਦਿੱਤਾ। ਕਹਿੰਦੇ ਥੋੜ੍ਹੀ ਦੇਰ ਬਾਅਦ ਇੱਕ ਸੰਤ ਫਕੀਰ ਜੀ ਇਹਦੇ ਦਰਵਾਜ਼ੇ ਅੱਗੇ ਆਏ। ਕਹਿੰਦੇ ਇਹਨੇ ਬੜੇ ਗੁੱਸੇ ਦੇ ਨਾਲ ਉਹ ਸੰਤ ਫਕੀਰ ਜੀ ਵੱਲ ਵੇਖਿਆ ਅਤੇ ਕਿਹਾ, ਜਾਓ ਬਾਬਾ ਜੀ, ਅੱਗੇ ਜਾਓ, ਮੇਰੇ ਕੋਲ ਤੁਹਾਨੂੰ ਦੇਣ ਲਈ ਕੁਝ ਨਹੀਂ। ਉਹਨੇ ਗੁੱਸੇ ਦੇ ਨਾਲ ਉਹ ਸੰਤ ਫਕੀਰ ਜੀ ਨੂੰ ਅੱਗੇ ਜਾਣ ਨੂੰ ਕਿਹਾ, ਕਿਉਂਕਿ ਇਹਨੂੰ ਅਧਿਆਤਮਿਕ ਕੰਮਾਂ ਦੇ ਵਿੱਚ ਕੋਈ ਦਿਲਚਸਪੀ ਨਹੀਂ ਸੀ। ਇਹਨੂੰ ਸਾਧੂ ਸੰਤ ਫਕੀਰਾਂ ਦੇ ਨਾਲ ਦਿਲਚਸਪੀ ਨਹੀਂ ਸੀ। ਇਹਨੂੰ ਸਾਧੂ ਸੰਤ ਫਕੀਰਾਂ ਦੇ ਨਾਲ ਗੱਲ ਕਰਨਾ ਜਾਂ ਉਹਨਾਂ ਦੀ ਸੇਵਾ ਕਰਨਾ ਬਿਲਕੁਲ ਚੰਗਾ ਨਹੀਂ ਸੀ ਲੱਗਦਾ। ਕਹਿੰਦੇ ਇਸ ਕਰਕੇ ਇਹਨੇ ਗੁੱਸੇ ਦੇ ਨਾਲ ਉਹ ਸੰਤ ਫਕੀਰ ਜੀ ਨੂੰ ਅੱਗੇ ਜਾਣ ਨੂੰ ਕਿਹਾ, ਪਰ ਕਹਿੰਦੇ ਉਹ ਸੰਤ ਫਕੀਰ ਜੀ ਨੇ ਇਹਦੇ ਗੁੱਸੇ ਦਾ ਜਵਾਬ ਬੜੀ ਹੀ ਨਿਮਰਤਾ ਦੇ ਨਾਲ ਦਿੱਤਾ। ਕਹਿੰਦੇ ਸਿਰ ਤੇ ਹੱਥ ਫੇਰ ਕੇ ਕਿਹਾ, ਪੁੱਤਰ, ਅਸੀਂ ਤੇਰੇ ਤੋਂ ਕੁਝ ਲੈਣ ਨਹੀਂ ਆਏ, ਅਸੀਂ ਤਾਂ ਤੈਨੂੰ ਕੁਝ ਦੇਣ ਆਏ ਹਾਂ। ਅਸੀਂ ਤੈਨੂੰ ਪਰੇਸ਼ਾਨ ਉਦਾਸ ਬੈਠੇ ਨੂੰ ਦੇਖਿਆ ਤਾਂ ਤੇਰੇ ਕੋਲ ਆ ਗਏ। ਜੇ ਤੂੰ ਚਾਹਵੇਂ ਤਾਂ ਸਾਨੂੰ ਆਪਣੀ ਉਦਾਸੀ ਪਰੇਸ਼ਾਨੀ ਦੱਸ ਸਕਦਾ ਹੈ, ਅਸੀਂ ਤੇਰੀ ਉਦਾਸੀ ਪਰੇਸ਼ਾਨੀ ਦਾ ਹੱਲ ਕਰ ਸਕਦੇ ਹਾਂ। ਕਹਿੰਦੇ ਪਹਿਲਾਂ ਤਾਂ ਇਹ ਮਨੁੱਖ ਨੇ ਉਹ ਸੰਤ ਜੀ ਨੂੰ ਗੁੱਸੇ ਦੇ ਨਾਲ ਇਹ ਕਿਹਾ ਕਿ ਮੈਂ ਤੁਹਾਨੂੰ ਕਿਹਾ ਹੈ ਕਿ ਮੈਂ ਪਹਿਲਾਂ ਹੀ ਬਹੁਤ ਪਰੇਸ਼ਾਨ ਹਾਂ, ਮੈਨੂੰ ਹੋਰ ਪਰੇਸ਼ਾਨ ਨਾ ਕਰੋ। ਦੂਸਰੀ ਗੱਲ, ਮੇਰੇ ਕੋਲ ਤੁਹਾਨੂੰ ਦੇਣ ਨੂੰ ਕੁਝ ਨਹੀਂ ਹੈ। ਕਹਿੰਦੇ ਉਹ ਬਾਬਾ ਜੀ ਨੇ ਫਿਰ ਕਿਹਾ, ਵੇ ਪੁੱਤਰ, ਸਾਨੂੰ ਤੇਰੇ ਤੋਂ ਕੁਝ ਨਹੀਂ ਚਾਹੀਦਾ, ਅਸੀਂ ਤੇਰੇ ਤੋਂ ਕੁਝ ਲੈਣ ਨਹੀਂ ਆਏ। ਤੇ ਕਹਿੰਦੇ ਜਦੋਂ ਫਿਰ ਸੰਤ ਜੀ ਨੇ ਇਸ ਤਰ੍ਹਾਂ ਕਿਹਾ ਤਾਂ ਇਹਨੂੰ ਉਹਨਾਂ ਦੇ ਨਿਮਰਤਾ ਭਰੇ ਬੋਲ ਚੰਗੇ ਲੱਗੇ। ਇਹਨੂੰ ਲੱਗਿਆ ਵੀ ਇਹ ਕੋਈ ਅਸਲ ਸੰਤ ਫਕੀਰ ਹਨ, ਸੱਚਮੁੱਚ ਮੇਰੀ ਮੁਸ਼ਕਲ, ਮੇਰੀ ਪਰੇਸ਼ਾਨੀ ਦਾ ਹੱਲ ਕਰ ਸਕਦੇ ਹੋਣਗੇ। ਕਹਿੰਦੇ ਇਹਨੇ ਇੱਕ ਇੱਕ ਕਰਕੇ ਆਪਣੀਆਂ ਸਾਰੀਆਂ ਪਰੇਸ਼ਾਨੀਆਂ ਉਹ ਸੰਤ ਫਕੀਰ ਜੀ ਨੂੰ ਦੱਸਣੀਆਂ ਸ਼ੁਰੂ ਕੀਤੀਆਂ। ਸੰਤ ਫਕੀਰ ਜੀ ਨੇ ਕਿਹਾ, ਪੁੱਤਰ, ਤੇਰੀਆਂ ਇਹਨਾਂ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਹੋ ਜਾਣਗੇ ਜੇਕਰ ਤੂੰ ਸਾਡੇ ਕਹੇ ਅਨੁਸਾਰ ਕੁਝ ਕੰਮ ਕਰ ਲਵੇਂ। ਕਹਿੰਦੇ ਇਹਨੇ ਸੰਤ ਫਕੀਰ ਜੀ ਨੂੰ ਕਿਹਾ ਕਿ ਬਾਬਾ ਜੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਵਾਂ ਕਿ ਜੇਕਰ ਤੁਸੀਂ ਮੇਰੇ ਤੋਂ ਕੋਈ ਪੈਸੇ ਦੀ ਮੰਗ ਕਰਨ ਵਾਲੇ ਹੋ ਜਾਂ ਪੈਸੇ ਦੇ ਨਾਲ ਕੋਈ ਕੰਮ ਕਰਾਉਣ ਵਾਲੇ ਹੋ, ਉਹ ਤਾਂ ਮੈਂ ਨਹੀਂ ਕਰ ਸਕਦਾ। ਮੈਨੂੰ ਇੱਦਾਂ ਦੇ ਕੰਮਾਂ 'ਤੇ ਯਕੀਨ ਨਹੀਂ ਹੈ। ਕਹਿੰਦੇ ਸੰਤ ਫਕੀਰ ਜੀ ਨੇ ਕਿਹਾ, ਪੁੱਤਰ, ਜਿਹੜੇ ਕੰਮ ਅਸੀਂ ਤੈਨੂੰ ਕਰਨ ਨੂੰ ਕਹਿਣ ਜਾ ਰਹੇ ਹਾਂ ਨਾ, ਇਹਦੇ 'ਤੇ ਕੋਈ ਪੈਸਾ ਨਹੀਂ ਲੱਗਣਾ। ਇਹ ਕੰਮ ਤੂੰ ਸਾਡੇ ਲਈ ਨਹੀਂ ਕਰਨੇ, ਆਪਣੇ ਆਪ ਦੇ ਲਈ ਕਰਨੇ ਹਨ। ਇੱਕ ਤਾਂ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣਾ ਸ਼ੁਰੂ ਕਰ। ਦੂਸਰਾ, ਉੱਠਦਿਆਂ ਸਾਰ ਤੂੰ ਕੁਝ ਸਮਾਂ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਿਆ ਕਰ, ਉਹਨਾਂ ਦਾ ਨਾਮ ਜਪ ਲਿਆ ਕਰ, ਸਿਮਰਨ ਕਰ ਲਿਆ ਕਰ, ਜਿਵੇਂ ਤੈਨੂੰ ਚੰਗਾ ਲੱਗਦਾ ਹੈ। ਆਪਣੇ ਦਿਨ ਦੀ ਸ਼ੁਰੂਆਤ ਉਹ ਪਰਮਾਤਮਾ ਦੇ ਨਾਮ ਤੋਂ ਕਰ। ਤੀਜਾ, ਤੇਰੇ ਦਰਵਾਜ਼ੇ 'ਤੇ ਕੋਈ ਵੀ ਪੰਛੀ ਜਾਨਵਰ ਆਵੇ, ਉਹਨੂੰ ਕਦੇ ਵੀ ਤੂੰ ਖਾਲੀ ਨਾ ਮੋੜ, ਉਹਨੂੰ ਕੋਈ ਨਾ ਕੋਈ ਚੋਗਾ ਦਾਣਾ ਜ਼ਰੂਰ ਪਾਇਆ ਕਰ। ਤੇ ਆਪਣੀ ਜ਼ਿੰਦਗੀ ਦਾ ਨਿਯਮ ਬਣਾ ਲੈ ਕਿ ਹਰ ਰੋਜ਼ ਤੂੰ ਪੰਛੀ ਪਰਿੰਦੇ ਜਾਨਵਰਾਂ ਦੀ ਸੇਵਾ ਕਰਨੀ ਹੈ। ਚੌਥਾ ਕੰਮ, ਜਦੋਂ ਵੀ ਤੂੰ ਆਪਣੇ ਕੰਮ 'ਤੇ ਜਾਣਾ ਹੈ, ਆਪਣੇ ਮਾਤਾ ਪਿਤਾ ਦਾ ਆਸ਼ੀਰਵਾਦ ਲੈ ਕੇ ਜਾਇਆ ਕਰ। ਦੇਖਣਾ ਤੇਰੇ ਹਰ ਇੱਕ ਕੰਮ ਦੇ ਵਿੱਚ ਤੈਨੂੰ ਸਫਲਤਾ ਮਿਲੇਗੀ। ਕਹਿੰਦੇ ਇਹਨੇ ਬਾਬਾ ਜੀ ਨੂੰ ਕਿਹਾ ਕਿ ਬਾਬਾ ਜੀ, ਮੈਨੂੰ ਤਾਂ ਤੁਹਾਡੀ ਕੋਈ ਸਮਝ ਨਹੀਂ ਲੱਗੀ। ਇਹ ਪੰਛੀ ਪਰਿੰਦਿਆਂ ਨੂੰ ਦਾਣਾ ਪਾਉਣ ਦੇ ਨਾਲ ਜਾਂ ਮਾਪਿਆਂ ਦਾ ਆਸ਼ੀਰਵਾਦ ਲੈਣ ਦੇ ਨਾਲ ਮੇਰੇ ਕੰਮ ਕਿੰਜ ਸਵਰ ਸਕਦੇ ਹਨ? ਮੈਨੂੰ ਕਿੰਜ ਸਫਲਤਾ ਮਿਲੇਗੀ? ਸਫਲਤਾ ਤਾਂ ਮੈਨੂੰ ਮੇਰੀ ਮਿਹਨਤ ਦੇ ਨਾਲ ਮਿਲਣੀ ਹੈ। ਕਹਿੰਦੇ ਉਹ ਬਾਬਾ ਜੀ ਨੇ ਕਿਹਾ ਵੀ ਪੁੱਤਰ, ਤੂੰ ਸਹੀ ਕਹਿ ਰਿਹਾ ਹੈ, ਤੈਨੂੰ ਸਫਲਤਾ ਤੇਰੀ ਮਿਹਨਤ ਦੇ ਨਾਲ ਹੀ ਮਿਲਣੀ ਹੈ, ਪਰ ਇਹ ਕੰਮ ਕਰਨ ਦਾ ਵੀ ਆਪਣਾ ਮਹੱਤਵ ਹੈ। ਤੂੰ ਪਹਿਲਾਂ ਕਰਨਾ ਸ਼ੁਰੂ ਕਰ, ਫਿਰ ਅਸੀਂ ਤੈਨੂੰ ਇਹਦੇ ਫਾਇਦੇ ਦੱਸਾਂਗੇ। ਕਹਿੰਦੇ ਉਹ ਮਨੁੱਖ ਨੇ ਸੰਤ ਜੀ ਦੇ ਕਹੇ ਅਨੁਸਾਰ ਇਹ ਚਾਰੇ ਕੰਮ ਕਰਨੇ ਸ਼ੁਰੂ ਕਰ ਦਿੱਤੇ। ਹਰ ਰੋਜ਼ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਿਆ ਕਰੇ, ਉੱਠ ਕੇ ਪਰਮਾਤਮਾ ਦਾ ਨਾਮ ਜਪਿਆ ਕਰੇ। ਫਿਰ ਸਵੇਰੇ ਸਵੇਰੇ ਹੀ ਚਿੜੀਆਂ ਨੂੰ ਚੋਗਾ ਪਾਣਾ, ਜਿੱਥੇ ਵੀ ਕੋਈ ਪੰਛੀ ਜਾਨਵਰ ਮਿਲਦਾ ਤਾਂ ਇਹ ਉਹਨਾਂ ਨੂੰ ਕੁਝ ਨਾ ਕੁਝ ਖਾਣ ਨੂੰ ਜ਼ਰੂਰ ਦਿੰਦਾ। ਕਹਿੰਦੇ ਘਰੋਂ ਜਦੋਂ ਕੰਮ 'ਤੇ ਜਾਂਦਾ ਤਾਂ ਮਾਪਿਆਂ ਦਾ ਆਸ਼ੀਰਵਾਦ ਲੈ ਕੇ ਜਾਂਦਾ। ਕਹਿੰਦੇ ਸੱਚਮੁੱਚ ਇਹਦੀ ਜ਼ਿੰਦਗੀ ਦੇ ਵਿੱਚ ਸਭ ਕੁਝ ਠੀਕ ਹੋਣਾ ਸ਼ੁਰੂ ਹੋ ਗਿਆ। ਇਹਦੇ ਜਿਹੜੇ ਕੰਮ ਹਰ ਵੇਲੇ ਵਿਗੜੇ ਰਹਿੰਦੇ ਸੀ, ਉਹ ਕੰਮ ਸਵਾਰੇ ਜਾਣ ਲੱਗੇ। ਇਹ ਆਪਣੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਣ ਲੱਗਿਆ। ਇਹ ਬੜਾ ਖੁਸ਼ ਸੀ। ਕਹਿੰਦੇ ਕੁਝ ਦਿਨਾਂ ਬਾਅਦ ਉਹ ਸੰਤ ਫਕੀਰ ਜੀ ਮਿਲੇ ਤਾਂ ਇਹ ਮਨੁੱਖ ਨੇ ਉਹਨਾਂ ਦਾ ਧੰਨਵਾਦ ਕੀਤਾ, ਕਿਹਾ ਬਾਬਾ ਜੀ, ਸੱਚਮੁੱਚ ਤੁਹਾਡੇ ਦੱਸੇ ਅਨੁਸਾਰ ਕੀਤਾ ਤਾਂ ਮੇਰੀ ਜ਼ਿੰਦਗੀ ਦੇ ਵਿੱਚ ਸਭ ਕੁਝ ਠੀਕ ਹੋ ਗਿਆ।
ਹੁਣ ਮੈਨੂੰ ਤੁਸੀਂ ਇਹ ਸਮਝਾਓ ਵੀ ਇਹ ਕੰਮ ਕਰਕੇ ਮੇਰੀ ਜ਼ਿੰਦਗੀ ਵਿੱਚ ਕਿੰਜ ਬਦਲਾਅ ਆਏ। ਤੇ ਕਹਿੰਦੇ ਉਹ ਸੰਤ ਫਕੀਰ ਜੀ ਨੇ ਉਸ ਮਨੁੱਖ ਨੂੰ ਸਮਝਾਇਆ, ਕਿਹਾ ਪੁੱਤਰ, ਇਹ ਸਾਰੇ ਕੰਮ ਤੇਰੇ ਮਨ ਨੂੰ ਸ਼ਾਂਤ ਕਰਨ ਦੇ ਲਈ ਕਰਵਾਏ ਗਏ ਹਨ, ਕਿਉਂਕਿ ਪੁੱਤਰ ਤੇਰੀ ਜ਼ਿੰਦਗੀ ਵਿੱਚ ਜੋ ਵੀ ਦੁੱਖ ਸੀ, ਜੋ ਵੀ ਕਲੇਸ਼ ਸੀ, ਉਹ ਸਭ ਕੁਝ ਤੇਰੇ ਮਨ ਦੇ ਕਲੇਸ਼ ਕਰਕੇ ਸੀ। ਸਾਡੇ ਮਨ ਦਾ ਕਲੇਸ਼ ਹੀ ਬਾਹਰੀ ਰੂਪ ਦੇ ਵਿੱਚ ਕਲੇਸ਼ ਕਰਾਉਂਦਾ ਹੈ। ਭਾਵ ਕਿ ਜੇ ਸਾਡਾ ਮਨ ਅਸ਼ਾਂਤ ਹੈ, ਮਨ ਹਰ ਵੇਲੇ ਕਾਹਲਾ ਪਿਆ ਰਹਿੰਦਾ, ਤਾਂ ਫਿਰ ਸਾਡੇ ਸੁਭਾਅ ਵਿੱਚ ਚਿੜਚਿੜਾਪਣ ਆ ਜਾਂਦਾ ਹੈ, ਸਾਡੇ ਸੁਭਾਅ ਵਿੱਚ ਗੁੱਸਾ ਆਉਂਦਾ ਹੈ, ਜਿਹਦੇ ਨਾਲ ਸਾਡੇ ਸਾਰੇ ਹੀ ਕੰਮ ਵਿਗੜਨੇ ਸ਼ੁਰੂ ਹੋ ਜਾਂਦੇ ਹਨ। ਪਰ ਜਦੋਂ ਵੀ ਸਾਡਾ ਮਨ ਸ਼ਾਂਤ ਹੁੰਦਾ ਹੈ, ਸਾਡਾ ਮਨ ਖੁਸ਼ ਹੁੰਦਾ ਹੈ, ਤਾਂ ਸਾਡੇ ਸਾਰੇ ਕੰਮ ਸਹੀ ਤਰੀਕੇ ਦੇ ਨਾਲ ਬਣਨੇ ਸ਼ੁਰੂ ਹੋ ਜਾਂਦੇ ਹਨ, ਕਿਉਂਕਿ ਸ਼ਾਂਤ ਮਨ ਕਰਕੇ ਸਾਡੀ ਸੋਚ ਬਦਲ ਜਾਂਦੀ ਹੈ। ਅਸੀਂ ਹਰ ਇੱਕ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਉਂਦੇ ਹਾਂ। ਅਸੀਂ ਕਿਸੇ ਵੀ ਵਿਸ਼ੇ 'ਤੇ ਵਧੀਆ ਤਰੀਕੇ ਨਾਲ ਸੋਚ ਸਕਦੇ ਹਾਂ। ਸਾਨੂੰ ਜੋ ਮਿਲਦਾ ਹੈ ਸਾਡੇ ਮਨ ਕਰਕੇ ਮਿਲਦਾ ਹੈ। ਮਨ ਜਿੰਨਾ ਸ਼ਾਂਤ ਰਹਿੰਦਾ ਹੈ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਓਨੇ ਹੀ ਖੁਸ਼ ਰਹਿੰਦੇ ਹਾਂ, ਕਾਮਯਾਬ ਹੁੰਦੇ ਹਾਂ। ਤੇ ਇਹ ਜੋ ਕੰਮ ਤੇਰੇ ਤੋਂ ਕਰਵਾਏ ਹਨ, ਇਹਨਾਂ ਨੂੰ ਕਰਕੇ ਹੀ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ। ਜਦੋਂ ਆਪਾਂ ਸਵੇਰੇ ਜਲਦੀ ਉੱਠਦੇ ਹਾਂ, ਜਲਦੀ ਉੱਠਣ ਕਰਕੇ ਸਾਡਾ ਸਰੀਰ ਤੰਦਰੁਸਤ ਰਹਿੰਦਾ ਹੈ। ਜਦੋਂ ਅਸੀਂ ਇਸ ਵੇਲੇ ਦੇ ਵਿੱਚ ਉੱਠ ਕੇ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਦੇ ਹਾਂ, ਤਾਂ ਸਾਡੇ ਮਨ ਨੂੰ ਬਲ ਮਿਲਦਾ ਹੈ। ਸਵੇਰੇ ਉੱਠਣ ਕਰਕੇ ਸਾਡਾ ਮਨ ਅਤੇ ਤਨ ਦੋਨੋਂ ਤੰਦਰੁਸਤ ਨਰੋਏ ਰਹਿੰਦੇ ਹਨ। ਜਦੋਂ ਅਸੀਂ ਕਿਸੇ ਦੀ ਮਦਦ ਕਰਦੇ ਹਾਂ, ਕਿਸੇ ਦੀ ਸੇਵਾ ਕਰਦੇ ਹਾਂ, ਤਾਂ ਸਾਡੇ ਮਨ ਨੂੰ ਅੰਦਰੋਂ ਖੁਸ਼ੀ ਮਿਲਦੀ ਹੈ। ਦੂਸਰਾ, ਜਦੋਂ ਅਸੀਂ ਕਿਸੇ ਦੀ ਸੇਵਾ ਕਰਦੇ ਹਾਂ ਤਾਂ ਉਹਦੇ ਦਿਲ ਦੇ ਅੰਦਰੋਂ ਸਾਡੇ ਲਈ ਅਸੀਸਾਂ, ਦੁਆਵਾਂ ਨਿਕਲਦੀਆਂ ਨੇ, ਜੋ ਸਾਡੇ ਕਈ ਵਿਗੜੇ ਹੋਏ ਕੰਮਾਂ ਨੂੰ ਸਵਾਰ ਦਿੰਦੀਆਂ। ਜਿੱਥੇ ਸਾਡੀ ਕੀਤੀ ਹੋਈ ਪੂਜਾ ਪਾਠ ਕੰਮ ਨਹੀਂ ਆਉਂਦੀ, ਉੱਥੇ ਕਈ ਵਾਰ ਕਿਸੇ ਦੁਖੀ ਮਨ ਦੇ ਵਿੱਚੋਂ ਨਿਕਲੀਆਂ ਹੋਈਆਂ ਸਾਡੇ ਲਈ ਦੁਆਵਾਂ, ਅਸੀਸਾਂ ਕੰਮ ਕਰ ਜਾਂਦੀਆਂ ਨੇ। ਇਸ ਕਰਕੇ ਤੈਨੂੰ ਪੰਛੀਆਂ ਦੀ ਸੇਵਾ ਕਰਨ ਨੂੰ ਕਿਹਾ, ਕਿਉਂਕਿ ਇਹ ਪੰਛੀ, ਪਰਿੰਦੇ, ਜਾਨਵਰ, ਇਹ ਸਭ ਪਰਮ ਪਿਤਾ ਪਰਮਾਤਮਾ ਜੀ ਦੇ ਬਣਾਏ ਹੋਏ ਜੀਵ ਹਨ। ਜਦੋਂ ਆਪਾਂ ਇਹਨਾਂ ਦੇ ਲਈ ਕੁਝ ਵੀ ਕਰਦੇ ਹਾਂ ਤਾਂ ਪਰਮ ਪਿਤਾ ਪਰਮਾਤਮਾ ਜੀ ਨੂੰ ਬੜੀ ਖੁਸ਼ੀ ਮਿਲਦੀ ਹੈ। ਪਰਮ ਪਿਤਾ ਪਰਮਾਤਮਾ ਜੀ ਦੀ ਬਣਾਈ ਹੋਈ ਸ੍ਰਿਸ਼ਟੀ ਨੂੰ ਪਿਆਰ ਕਰਨਾ ਸਮਝੋ ਪਰਮਾਤਮਾ ਦੀ ਖੁਸ਼ੀ ਪ੍ਰਾਪਤ ਕਰਨਾ ਹੈ। ਤੇ ਪਰਮ ਪਿਤਾ ਪਰਮਾਤਮਾ ਦੀ ਬਣਾਈ ਹੋਈ ਸ੍ਰਿਸ਼ਟੀ ਵਿੱਚ ਸਭ ਕੁਝ, ਪੇੜ ਪੌਦੇ, ਹਵਾ, ਇਹ ਪੰਛੀ, ਪਰਿੰਦੇ, ਜਾਨਵਰ, ਮਨੁੱਖ, ਜੀਵ ਸਭ ਕੁਝ ਆਪਾਂ ਪਰਮ ਪਿਤਾ ਪਰਮਾਤਮਾ ਦੇ ਬੱਚੇ ਹਾਂ ਅਤੇ ਨੇਕ ਕੰਮ ਕਰਕੇ ਸਾਨੂੰ ਅੰਦਰੋਂ ਖੁਸ਼ੀ ਮਿਲਦੀ ਹੈ। ਇਨਸਾਨ ਦੇ ਉੱਤੇ ਜੋ ਵੀ ਚੰਗਾ ਮਾੜਾ ਸਮਾਂ ਆਉਂਦਾ ਹੈ ਨਾ, ਉਹਦੇ ਖੁਦ ਦੇ ਕਰਮਾਂ ਕਰਕੇ ਆਉਂਦਾ ਹੈ। ਮਾਤਾ ਪਿਤਾ ਦੀਆਂ ਦੁਆਵਾਂ ਅਸੀਸਾਂ ਦੇ ਵਿੱਚ ਇੰਨੀ ਬਰਕਤ ਹੈ, ਇੰਨੀ ਪਾਵਰ ਹੈ, ਇੰਨੀ ਸ਼ਕਤੀ ਹੈ ਜੋ ਆਪਾਂ ਸੋਚ ਵੀ ਨਹੀਂ ਸਕਦੇ। ਮਾਤਾ ਪਿਤਾ ਹਮੇਸ਼ਾ ਆਪਣੇ ਬੱਚਿਆਂ ਦੇ ਲਈ ਚੰਗਾ ਸੋਚਦੇ। ਕਈ ਵਾਰ ਬੱਚੇ ਹੀ ਕੁਝ ਐਸੇ ਕੰਮ ਕਰਦੇ ਹਨ ਜਿਨ੍ਹਾਂ ਕਰਕੇ ਮਾਪਿਆਂ ਦਾ ਮਨ ਦੁਖੀ ਹੁੰਦਾ ਹੈ। ਮਾਪੇ ਕਦੇ ਵੀ ਆਪਣੇ ਬੱਚਿਆਂ ਨੂੰ ਬਦ ਅਸੀਸ ਜਾਂ ਬਦਦੁਆ ਨਹੀਂ ਦਿੰਦੇ, ਪਰ ਜਦੋਂ ਮਾਪਿਆਂ ਦਾ ਮਨ ਦੁਖੀ ਹੁੰਦਾ ਹੈ ਨਾ, ਉਦੋਂ ਆਪਣੇ ਆਪ ਹੀ ਕੁਦਰਤ ਦੀ ਕਰੋਪੀ ਉਸ ਬੱਚੇ ਤੇ ਹੋ ਜਾਂਦੀ ਹੈ। ਪਰ ਜਦੋਂ ਮਾਪਿਆਂ ਦੇ ਮਨ ਨੂੰ ਬੱਚਾ ਖੁਸ਼ ਰੱਖਦਾ ਹੈ, ਪੂਰੀ ਕੁਦਰਤ, ਪੂਰੀ ਕਾਇਨਾਤ ਉਹਦੇ ਤੇ ਮਿਹਰਬਾਨ ਹੁੰਦੀ ਹੈ। ਸੋ ਮੁੱਕਦੀ ਗੱਲ ਇਹ ਵੀ ਜਿਹੜੇ ਇਹ ਸਾਰੇ ਕੰਮਾਂ ਦਾ ਆਪਾਂ ਜ਼ਿਕਰ ਕੀਤਾ ਹੈ, ਇਹ ਸਾਡੇ ਮਨ ਨੂੰ ਖੁਸ਼ੀ ਦਿੰਦੇ ਹਨ, ਸਾਡੇ ਮਨ ਨੂੰ ਸ਼ਾਂਤੀ ਦਿੰਦੇ ਹਨ, ਸੰਤੁਸ਼ਟੀ ਦਿੰਦੇ ਹਨ ਤੇ ਇਹ ਕੰਮ ਕਰਕੇ ਸਾਨੂੰ ਪੂਰੀ ਕੁਦਰਤ, ਪੂਰੀ ਕਾਇਨਾਤ ਦੀਆਂ ਦੁਆਵਾਂ, ਅਸੀਸਾਂ ਮਿਲਦੀਆਂ ਨੇ, ਪਰਮਾਤਮਾ ਦੀ ਖੁਸ਼ੀ ਮਿਲਦੀ ਹੈ ਤੇ ਜਿਸ ਦੇ ਨਾਲ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੁੰਦੇ ਹਾਂ। ਸੋ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇਗੀ ਤੇ ਜੇ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਤੇ ਜੇ ਸਾਡੇ ਚੈਨਲ ਉੱਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।